ਨੇ ਦੱਸਿਆ?
ਹਾਂਜੀ, ਪਿੰਡ 'ਚ ਦੱਸਿਆ ਸੀਗਾ ਜੀ ਸਾਨੂੰ।
ਠੀਕ ਆ, ਉਹਨਾਂ ਦੀ ਮੱਝ ਦੇ ਵੀ ਸੀਗਾ ਵੀ ਵਧੀਆ ਸੌਖੇ ਸਰ ਗਿਆ।
ਹਾਂ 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 ਹੈਗਾ ਜੀ। ਹਾਂ ਹਾਂ, ਠੀਕ ਹੋ ਗਿਆ ਸੀ ਕਹਿੰਦੇ ਜੀ, ਤੇ ਤਾਂਹੀਓ ਮੈਂ ਪੁੱਛ ਕੇ ਆਇਆ ਸੀਗਾ।
ਹਾਂ, ਅੱਛਾ, ਉਹਨਾਂ ਤੋਂ ਪੁੱਛ ਕੇ ਆਏ ਹੋ।
ਹਾਂਜੀ।
ਸ਼ੇਖਪੁਰਾ ਜੀ ਬਾਪੂ ਦਾ ਪਿੰਡ ਆ, ਇਹਨਾਂ ਦੇ ਕਿਸੇ ਗੁਆਂਢੀ ਨੇ ਵਰਤੀ ਆ। ਗਾਹਾਂ ਦੀ ਗਾਹਾਂ ਹੀ ਹੁੰਦਾ ਪਿੰਡਾਂ 'ਚ ਬਾਈ ਯਾਰ, ਕਈ ਵਾਰੀ ਆਪਣੀਆਂ ਬੁੜੀਆਂ ਬੰਦੇ ਇਕੱਠੇ ਹੋ ਜਾਂਦੇ, ਸਾਡੀ ਮੱਝ ਤੇ ਤਾਂ ਭਾਈ ਭਾਰ ਪੈਂਦਾ, ਉਹ ਗੱਲਾਂ ਕਰਦੇ ਆ, ਫਿਰ ਗਾਹਾਂ ਦੀ ਗਾਹਾਂ ਇੱਕ ਦੂਜੇ ਦੀ ਵੀਡੀਓ ਦੇਖ ਕੇ ਜਾਂ ਕੋਈ ਦੱਸ ਦਿੰਦਾ। ਅੱਜ ਨਾ ਦੋਸਤੋ ਬਾਈ ਕਾਲੇ ਕੋਲੇ ਆਏ ਆ, ਪਿੰਡ ਆ ਜੀ ਰਾਪੁਰ। ਬਾਈ ਮੱਝਾਂ ਗਾਵਾਂ ਦੇ ਭਾਰ ਦੀ ਦਵਾਈ ਦਿੰਦੇ ਆ। ਲਗਭਗ ਭਰਾ ਨੂੰ ਸਾਰੇ ਪੰਜਾਬ 'ਚ ਲੋਕ ਜਾਣਦੇ, ਅੱਜ ਤੱਕ ਬਹੁਤ ਇਹਨਾਂ ਨੇ ਦਵਾਈ ਦਿੱਤੀ, ਬਥੇਰੇ ਪਸ਼ੂ ਲੋਟ ਕਰਤੇ। ਬਾਈ ਕਹਿੰਦਾ ਹੁਣ ਤੱਕ ਦਾ ਜੇ ਰਿਕਾਰਡ ਚੈੱਕ ਕਰਾਂ, ਚਾਲੀ ਪੰਜਾਹ ਹਜ਼ਾਰ ਮੱਝਾਂ ਗਾਵਾਂ ਨੂੰ ਇਦੋਂ ਪਹਿਲਾਂ ਦਵਾਈ ਆਪਣੀ ਬਾਗੀ। ਇੱਕ ਤਰ੍ਹਾਂ ਤੇ ਸੇਵਾ ਮੰਨ ਲਓ ਦੋਸਤੋ, ਜਦੋਂ ਆਪਣਾ ਪਸ਼ੂ ਸੂਣ ਵਾਲਾ ਹੁੰਦਾ ਨਾ ਵੀਰੇ, ਬੰਦਾ ਰਾਤਾਂ ਜਦੋਂ ਜਾਗ ਜਾਗ ਕੱਟਦਾ, ਉਹ ਫਿਰ ਉਹ ਬੰਦੇ ਨੂੰ ਪਤਾ ਹੁੰਦਾ। ਜਦੋਂ ਆਪਣੀ ਕੋਈ ਮੱਝ ਗਾਂ ਸੂੰਦੀ ਆ, ਇਹੋ ਜਿਹੀ ਸਮੱਸਿਆ ਆ ਜੇ, ਉਦੋਂ ਵੀਰੇ ਬਹੁਤ ਔਖਾ ਹੁੰਦਾ। ਬਾਈ ਕਹਿੰਦਾ ਜਮਾ ਜੜ ਚੋਂ ਖਤਮ ਕਰ ਦਾਂਗੇ ਭਾਰ ਦੀ ਨੇ, ਇਦੋਂ ਬਾਅਦ 'ਚ ਕੋਈ ਬੰਦਾ ਟੈਨਸ਼ਨ ਲਊਗਾ ਵੀ ਆਪਣੀ ਮੱਝ ਨੂੰ ਭਾਰ ਪੈਂਦਾ, ਸੂਣ ਤੋਂ ਪਹਿਲਾਂ ਆਹ ਦਿੱਕਤ ਆ ਜੂਗੀ। ਆਹ ਅੰਕਲ ਵਰਗੇ ਵੀ ਆਏ ਆ, ਬਾਈ ਆਇਆ, ਅਲੱਗ-ਅਲੱਗ ਪਿੰਡਾਂ ਤੋਂ ਆਏ ਆ। ਇਹਨਾਂ ਦੇ ਪਸ਼ੂਆਂ ਨੂੰ ਕੀ ਦਿੱਕਤ ਆ, ਇਹਨਾਂ ਨੇ ਕੀ ਤੋਂ ਸੁਣਿਆ ਵੀ ਹਾਂ ਭਾਈ ਦਵਾਈ ਦਿੱਤੀ ਆ ਉਹਨਾਂ ਨੂੰ, ਜੇ ਰਿਜ਼ਲਟ ਮਿਲਿਆ ਫੇਰ ਅੱਗੇ ਬੰਦੇ ਆਏ ਆ। ਹੋਰ ਬਾਈ ਕਾਲੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਡ ਬਾਈ ਆਪਣਾ ਰਾਪੁਰ ਆ ਗਿਆ ਹਨਾ?
ਪਿੰਡ ਰਾਪੁਰ ਆਪਣਾ, ਜ਼ਿਲ੍ਹਾ ਮਾਨਸਾ, ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ।
ਹੂੰ, ਸਿੱਧੂ ਮੂਸੇ ਵਾਲੇ ਦਾ ਬਾਈ ਦਾ ਪਿੰਡ ਆ, ਉਹ ਦੁਨੀਆ 'ਚ ਹਰੇਕ ਨੂੰ ਪਤਾ ਹੀ ਹੈ ਕਿੱਥੇ ਜੇ ਪਿੰਡ ਆ। ਮੂਸੇ ਤੋਂ ਕਿੰਨੀ ਦੂਰ ਆ?
ਮੂਸੇ ਤੋਂ ਦਸ ਕਿਲੋਮੀਟਰ ਹੈ ਜੀ।
ਦਸ ਕਿਲੋਮੀਟਰ।
ਹਾਂਜੀ, ਫੋਨ ਨੰਬਰ ਹੈ ਮੇਰਾ ਛਿਆਸੀ ਨੌਂ ਨੌਂ ਦੋ ਇੱਕ ਛੇ ਇੱਕ ਉਣੰਜਾ।
ਠੀਕ ਆ।
ਤੇ ਆਪਾਂ ਦੋ ਪ੍ਰਕਾਰ ਦੀ ਦਵਾਈ ਦਿੰਦੇ ਹੈਗੇ, ਫਾਰਮ ਵੀ ਆਪਣਾ ਉਰੇ ਮੱਝਾਂ ਦਾ, ਤੇ ਇੱਕ ਤਾਂ ਦਿੰਦੇ ਆਪਾਂ ਪਿੱਛੇ ਦੀ ਤੇ ਦੂਸਰੀ ਦਿੰਦੇ ਆ ਰਿਪੀਟਰ ਦੀ।
ਹਾਂਜੀ, ਹਾਂ, ਹੂੰ, ਠੀਕ ਆ, ਹੂੰ ਹੂੰ,
ਜਿਹੜੀ ਰਿਪੀਟਰ ਦੀ ਹੈ ਉਹਦੀ ਗਰੰਟੀ ਨਹੀਂ। ਚਾਰ ਸੌ ਪਸ਼ੂ ਦੇ ਟਰਾਇਲ ਲੱਗ ਚੁੱਕਿਆ ਹੈ, ਸੌ ਪਸ਼ੂ ਚੋਂ ਲਗਭਗ ਫੇਲ ਹੋ ਚੁੱਕਿਆ, ਵੀ ਮੰਨ ਲਓ ਤਿੰਨ ਸੌ ਪਸ਼ੂ ਪਾਸ ਹੋਇਆ, ਜਿਵੇਂ ਆਪਾਂ ਕਹਿੰਦੇ ਵੀ ਸੱਠ ਪਰਸੈਂਟ ਰਿਜ਼ਲਟ ਹੈ।
ਠੀਕ ਆ, ਸੱਠ,
ਜਿਹੜੀ ਭਾਰ ਦੀ ਹੈ ਇਹਦਾ ਸੌ ਪਰਸੈਂਟ ਰਿਜ਼ਲਟ ਹੈ। ਇਹ ਲਗਭਗ ਪੰਜਾਹ ਹਜ਼ਾਰ ਪਸ਼ੂ ਤੇ ਵਰਤੀ ਗਈ ਹੈ।
ਹੂੰ
ਸਿਰਫ ਪੰਜਾਬ ਹੀ ਨਹੀਂ, ਹਿਮਾਚਲ, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਦਵਾਈ ਜਾ ਰਹੀ ਹੈ।
ਹੂੰ,
ਚਾਰ ਚਾਰ ਸੌ ਕਿਲੋਮੀਟਰ ਤੋਂ ਵੀ ਲੋਕ ਆ ਜਾਂਦੇ ਆ।
ਲਗਭਗ ਆਲ ਇੰਡੀਆ 'ਚ।
ਹਾਂ, ਆਲ ਇੰਡੀਆ। ਤੇ ਦੂਸਰੀ ਗੱਲ ਇਹਦੀ ਗਰੰਟੀ ਹੈ।
ਹੂੰ
ਗਰੰਟੀ ਦੀ ਇਹ ਹੈ, ਬੰਦਾ ਵੀਡੀਓ ਬਣਾ ਕੇ ਦਵਾਈ ਦੇ ਦੇ, ਜੇ ਨਾ ਤੀਸਰੇ ਦਿਨ ਰਿਜ਼ਲਟ ਮਿਲੇ ਤਾਂ ਪੈਸੇ ਵਾਪਸ ਕਰਦੇ, ਪਰ ਦਵਾਈ ਵੀਡੀਓ ਬਣਾ ਕੇ ਦੇ ਦੇ।
ਹੂੰ ਹੂੰ, ਹਾਂ,
ਤੀਸਰੇ ਦਿਨ ਇਹ ਟੰਕੇ ਵਗੈਰੀ ਲਹਾਉਂਦੀ ਹੈ, ਜਾਣੀ ਕਿ ਸੀਰੀਅਸ ਕੇਸ ਨੂੰ ਵੀ ਸੋਲਵ ਕਰ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ
ਹਾਂ ਦੋਸਤੋ, ਜਿਹੜੀ ਦਵਾਈ ਦੇਣੀ ਆ ਬਾਈ ਦੇ ਕੋਲੇ ਆਉਂਗੇ, ਜਦੋਂ ਇਹਨਾਂ ਨੇ ਦੱਸਤਾ ਬਈ ਆਏਂ ਦਵਾਈ ਦੇਣੀ ਆ, ਖਾਲੀ ਪੇਟ ਹਰਾ ਖਵਾ ਕੇ, ਜਿਵੇਂ ਵੀ ਇਹ ਦੱਸਣਗੇ ਉਵੇਂ ਦੇਣੀ ਆ, ਤੇ ਰਿਕਾਰਡ ਤੁਸੀਂ ਆਪਦੇ ਕੋਲੇ ਵੀਰੇ ਉਹਦਾ ਰੱਖਣਾਗਾ।
ਜੀ
ਕਿਤੇ ਤੁਸੀਂ ਤੁੱਕੇ ਲਾਈ ਜਾਓ, ਨਾਲੇ ਤਾਂ ਅਗਲੇ ਤੋਂ ਦਵਾਈ ਲੈ ਜਾਓ, ਪਸ਼ੂ ਤੁਹਾਡਾ ਠੀਕ ਹੋ ਜੇ, ਬਾਅਦ ਚੋਂ ਕਹਦੇ ਸਾਨੂੰ ਫਰੀ ਭੇਜ ਜਾਂ ਪੈਸੇ ਵਾਪਸ ਕਰ, ਵੀ ਆਹ ਬਾਈ ਸਾਡੇ ਪਸ਼ੂ ਨੂੰ ਪ੍ਰੋਬਲਮ ਆ, ਆਹ ਤੇਰੀ ਦਵਾਈ ਅਸੀਂ ਪਾ ਕੇ ਇਹਨੂੰ ਦੇਤੀ, ਜੇ ਉਹਦਾ ਨਾ ਰਿਜ਼ਲਟ ਮਿਲੂ ਫੇਰ ਬੰਦਾ ਵੀਰੇ ਆਪਾਂ ਫੜਾਂਗੇ, ਕੋਲੇ ਬੰਦਾ ਖੜਾ ਆਪਣੇ, ਆਪਾਂ ਇੱਥੇ ਪਹੁੰਚਾਂਗੇ।
ਜੀ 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 ਜੀ। ਦੂਸਰੀ ਗੱਲ ਜੀ, ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ, ਸੂਈ ਹੋਵੇ, ਸੂਣ ਵਾਲੀ ਹੋਵੇ, ਠੀਕ ਹੈ, ਤੇ ਗੋਬਰ ਵਾਲਾ ਭਾਰ ਹੋਵੇ, ਚਾਹੇ ਯੂਟਰਸ ਹੋਵੇ, ਬੱਚੇਦਾਨੀ ਦਾ ਮੂੰਹ ਕਹਿੰਦੇ ਹੈਗੇ, ਤੇ ਚਾਹੇ ਮੰਨ ਲਓ ਬਲੈਡਰ ਹੋਵੇ, ਤਿੰਨਾਂ ਤੇ ਕੰਮ ਕਰਦੀ ਹੈ ਇਹ।
ਹੂੰ ਹੂੰ ਹੂੰ, ਸਮਝ ਗਿਆ। ਹੂੰ, ਠੀਕ ਆ,
ਤੇ ਤੀਸਰੇ ਦਿਨ ਜਾਣੀ ਕਿ ਟਾਂਕੇ ਵਗੜੀ ਲਹਾਉਂਦੀ ਹੈਗੀ।
ਜਿੰਨਾ ਮਰਜ਼ੀ ਕੇਸ ਵਿਗੜਿਆ ਹੋਵੇ।
ਹਾਂ, ਤੇ ਚੌਥੀ ਗੱਲ ਬਾਈ ਜੀ, ਕੋਰੀਅਰ ਦੀ ਸੁਵਿਧਾ ਹੈ।
ਹਾਂ,
ਵੈਸੇ ਤਾਂ ਬੰਦਾ ਆ ਵੀ ਆ ਸਕਦਾ, ਠੀਕ ਹੈ ਜੀ, ਸਦਕੇ ਆਵੇ, ਪਰ ਜੇ ਕੋਈ ਨਹੀਂ ਵੀ ਆ ਸਕਦਾ ਤਾਂ ਕੋਰੀਅਰ ਵੀ ਮੰਨ ਲਓ ਜਾਂਦੀ ਹੈਗੀ ਦਿੱਲੀ।
ਹੂੰ, ਪਿੰਡ ਬਾਈ ਦਾ ਵੀਰੇ ਰਾਪੁਰ ਆ। ਜੇ ਕਈ ਵਾਰੀ ਆਪਾਂ ਤੁਸੀਂ ਫੋਨ ਤੇ ਹੁਣ ਸੋਸ਼ਲ ਮੀਡੀਆ ਜੋਗਾ ਬਈ, ਐ ਨਹੀਂ ਪਤਾ ਤੁਸੀਂ ਚਾਰ ਸੌ ਕਿਲੋਮੀਟਰ ਤੋਂ ਵੀਡੀਓ ਦੇਖੀ ਜਾਂਦੇ ਹੋ, ਐ ਨਹੀਂ ਪਤਾ ਤੁਸੀਂ ਦੋ ਸੌ ਤੋਂ, ਬੰਦੇ ਨੂੰ ਐ ਹੋ ਜਾਂਦਾ ਯਾਰ ਆਪਾਂ ਤਾਂ ਹੁਣ ਇੰਨੀ ਦੂਰ ਕਿੱਧਰ ਜਾਵਾਂਗੇ।
ਜੀ ਜੀ ਜੀ
ਆਨਲਾਈਨ ਤੁਹਾਡੇ ਘਰੇ ਵੀਰੇ ਦਵਾਈ ਆਜੂ, ਤੁਸੀਂ ਬਾਈ ਨੂੰ ਫੋਨ ਲਾਉਣਾ, ਰਿਜ਼ਲਟ ਸੌ ਪੈਸੇ ਮਿਲੂਗਾ।
ਜੀ
ਬਾਈ ਕਹਿੰਦਾ ਇਦੋਂ ਪਹਿਲਾਂ ਪੰਜਾਹ ਹਜ਼ਾਰ ਪਸ਼ੂ ਥੋੜਾ ਨਹੀਂ ਹੁੰਦਾ, ਬੰਦੇ ਨੇ ਰਿਕਾਰਡ ਰੱਖ ਰੱਖਿਆ। ਕੋਈ ਇਹ ਪਹਿਲੀ ਵੀਡੀਓ ਨਹੀਂ, ਬਾਈ ਨੇ ਬਹੁਤ ਵੀਡੀਓ ਵੀ ਪਾਂਗਾ, ਬਹੁਤ ਸੇਵਾ ਤਰ੍ਹਾਂ ਦੀ ਇੱਕ ਕੰਮ ਚੱਲੀ ਜਾਂਦਾ।
ਜੀ ਜੀ।
ਕਿੰਨੀ ਕੁ ਆਪਣੇ ਕੇਸ ਵਿਗੜੇ ਤੋਂ ਵਿਗੜੇ 'ਚ ਕਿੰਨੇ ਕੁ ਦੀ ਦਵਾਈ ਲੱਗ ਜਾਂਦੀ ਆ?
ਇਹ ਜੀ ਛੇ ਸੌ ਤੋਂ ਲੈ ਕੇ ਚਾਰ ਪੰਜ ਹਜ਼ਾਰ ਤੱਕ ਦੀ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਠੀਕ ਹੈ।
ਜੇ ਕੋਈ ਸੀਰੀਅਸ ਕੇਸ ਹੈ, ਪੰਜ ਹਜ਼ਾਰ ਦੀ ਵੀ ਲੱਗ ਜਾਂਦੀ ਹੈ।
ਹੂੰ
ਜਿੱਥੇ ਦਵਾਈ ਪੰਜ ਹਜ਼ਾਰ ਦੀ ਲੱਗਣੀ ਹੈ, ਉੱਥੇ ਨਾ ਕੋਈ ਸਾਡੀ ਤਿੰਨ ਹਜ਼ਾਰ ਦੀ ਗਰੰਟੀ ਹੈ, ਨਾ ਕੋਈ ਪੈਂਤੀ ਸੌ ਦੀ।
ਹੂੰ
ਜਿੱਥੇ ਦਵਾਈ ਮੰਨ ਲਓ ਛੇ ਸੌ ਦੀ ਲੱਗਦੀ ਹੈ, ਉੱਥੇ ਸਾਡੀ ਛੇ ਸੌ ਦੀ ਗਰੰਟੀ ਹੈ, ਉਹ ਕੇਸ ਦੇ ਹਿਸਾਬ ਨਾਲ ਹੈ, ਨਾ ਕਿ ਮੇਰੇ ਕਹਿਣ ਤੇ।
ਹੂੰ ਠੀਕ ਆ।
ਹਾਂਜੀ,
ਵੀ ਜੇ ਕੇਸ ਮੰਨ ਕੇ ਥੋੜੀ ਪ੍ਰੋਬਲਮ ਆ, ਛੇ ਸੌ ਨਾਲ ਵੀ ਸਰ ਸਕਦਾ, ਜੇ ਵੀ ਬਾਹਲਾ ਵਿਗੜਿਆ ਪਿਆ ਕੰਮ ਜਮਾਂ ਹੀ ਹਨਾ, ਕੋਈ ਟਾਂਕੇ ਟੋਕੇ ਬਾਹਲਾ, ਉੱਥੇ ਬਈ ਪੰਜ ਦੀ ਵੀ ਲੱਗ।
ਛੇ ਸੌ ਨਾਲ ਵੀ ਆਰਾਮ ਸਕਦਾ ਹੈ। ਇਹ ਨਹੀਂ ਪਤਾ ਵੀ ਕਿਸੇ ਪਸ਼ੂ ਦੇ ਪੰਜ ਹਜ਼ਾਰ ਦੀ ਵੀ ਦਵਾਈ ਲੱਗ ਸਕਦੀ। ਹਾਂਜੀ ਹਾਂਜੀ ਹਾਂ, ਸੌ ਚੋਂ ਕਦੇ ਪਸ਼ੂ ਦੇ ਵੀ ਜ਼ਿਆਦਾ ਵੀ ਲੱਗ ਸਕਦੀ ਹੈ।
ਹਾਂ, ਬਾਕੀ ਬਾਪੂ ਜੀ ਆਪਾਂ ਕਿਹੜੇ ਪਿੰਡ ਤੋਂ ਆਏ ਆ?
ਹਾਂਜੀ
ਸ਼ੇਖਪੁਰੇ ਦੇ ਸੇ ਪਿੰਡ ਤਲਵੰਡੀ ਕੋਲ ਜੀ।
ਸ਼ੇਖਪੁਰ ਆਪਣਾ ਤਲਵੰਡੀ ਸਾਬੋ ਕੋਲੇ।
ਹਾਂਜੀ ਹਾਂਜੀ, ਪਿੰਡ 'ਚ ਦੱਸਿਆ ਸੀਗਾ ਜੀ ਸਾਨੂੰ।
ਆਪਾਂ ਨੂੰ ਕਿਸੇ ਆਂਢੀ ਗੁਆਂਢੀ ਨੇ ਦੱਸਿਆ? ਠੀਕ ਆ, ਉਹਨਾਂ ਦੀ ਮੱਝ ਦੇ ਵੀ ਸੀਗਾ ਵੀ ਵਧੀਆ ਸੌਖੇ ਸਰ ਗਿਆ।
ਹਾਂ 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 ਹੈਗਾ ਜੀ। ਹਾਂ ਹਾਂ, ਠੀਕ ਹੋ ਗਿਆ ਸੀ ਕਹਿੰਦੇ ਜੀ, ਤੇ ਤਾਂਹੀਓ ਮੈਂ ਪੁੱਛ ਕੇ ਆਇਆ ਸੀਗਾ।
ਹਾਂ, ਅੱਛਾ, ਉਹਨਾਂ ਤੋਂ ਪੁੱਛ ਕੇ ਆਏ ਹੋ।
ਹਾਂਜੀ।
ਸ਼ੇਖਪੁਰਾ ਜੀ ਬਾਪੂ ਦਾ ਪਿੰਡ ਆ, ਇਹਨਾਂ ਦੇ ਕਿਸੇ ਗੁਆਂਢੀ ਨੇ ਵਰਤੀ ਆ। ਗਾਹਾਂ ਦੀ ਗਾਹਾਂ ਹੀ ਹੁੰਦਾ ਪਿੰਡਾਂ 'ਚ ਬਾਈ ਯਾਰ, ਕਈ ਵਾਰੀ ਆਪਣੀਆਂ ਬੁੜੀਆਂ ਬੰਦੇ ਇਕੱਠੇ ਹੋ ਜਾਂਦਾ, ਸਾਡੀ ਮੱਝ ਤੇ ਤਾਂ ਭਾਈ ਭਾਰ ਪੈਂਦਾ, ਉਹ ਗੱਲਾਂ ਕਰਦੇ ਆ, ਫਿਰ ਗਾਹਾਂ ਦੀ ਗਾਹਾਂ ਇੱਕ ਦੂਜੇ ਦੀ ਵੀਡੀਓ ਦੇਖ ਕੇ ਜਾਂ ਕੋਈ ਦੱਸ ਦਿੰਦਾ ਤਾਂ ਫਿਰ ਅਗਲਾ ਇੱਥੇ ਪਹੁੰਚਦਾ। ਤੇ ਆਪਾਂ ਵੀਰੇ ਕਿੱਥੋਂ ਆਏ ਆ?
ਆਪਣਾ ਪਿੰਡ ਮਿਲਦੀ ਹੈ ਜੀ, ਕਾਲੇ ਵਾਲੀ ਕੋਲੇ।
ਮਿਠੜੀ ਪਿੰਡ ਆ ਕਾਲਿਆਂ ਵਾਲੀ ਕੋਲੇ।
ਹਾਂਜੀ।
ਆਪਾਂ ਵੀਰੇ ਕਿਵੇਂ ਫਿਰ ਦੱਸਿਆ ਕਿ ਕਿਵੇਂ ਵਰਤੀਆਂ ਪਹਿਲਾਂ?
ਹਾਂ, ਵਰਤੀਆਂ ਜੀ ਪਹਿਲਾਂ ਹੀ।
ਵਰਤੀਆਂ, ਠੀਕ ਆ ਠੀਕ ਆ।
ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਜੀ।
ਰਿਜ਼ਲਟ ਵਧੀਆ ਮਿਲਿਆ, ਕੋਈ ਲਾਂਭਾ ਨਹੀਂ ਬਾਈ ਸਰ?
ਨਹੀਂ, ਵਧੀਆ ਰਿਜ਼ਲਟ ਜੀ। ਨਹੀਂ ਨਹੀਂ, ਕੋਈ ਤੇ ਕੋਈ ਲਾਂਭਾ ਨਹੀਂ ਆਇਆ।
ਕੋਈ ਲਾਂਭਾ ਨਹੀਂ। ਨੰਬਰ ਬਾਈ ਦਾ ਹੇਠਾਂ ਕਿਵੇਂ ਦੱਸ ਦੱਸ ਕੋਈ ਨਾ ਕੱਟ ਦੋ। ਹਾਂ, ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਸਤਾਸੀ ਜ਼ੀਰੋ ਛਿਆਸੀ ਜ਼ੀਰੋ ਅੱਸੀ ਸੱਠ ਜੀ।
ਹੂੰ ਇਹ ਤੁਹਾਡਾ ਨੰਬਰ ਆ। ਜੇ ਬਾਈ ਕਿਸੇ ਨੇ ਆਪਦਾ ਸ਼ੱਕ ਦੂਰ ਕਰਨਾ, ਕੋਈ ਐਂ ਤਾਂ ਹੈ ਨਹੀਂ ਪਿੰਡ ਚੋਂ ਫੜ ਲਿਆਂਦਾ, ਰਾਪੁਰ ਪਿੰਡ ਆ, ਪਿੰਡ ਦੇ ਵੀ ਵੀਡੀਓ ਬੰਦੇ ਦੇਖਦੇ ਹੋਣਗੇ। ਇਹ ਬਗਾਨੇ ਪਿੰਡ ਤੋਂ ਦੋਨੇ ਬੰਦੇ ਆਏ ਆ, ਦਵਾਈ ਲੈਣੀ ਭਰਾ ਆਪਣੇ ਕੋਲੇ।
ਬਈ ਆਪਣੇ ਦੋ ਫਾਰਮ ਹੈ, ਇੱਕ ਤਾਂ ਲਹਿਰਾ ਗੱਗ ਹੈ, ਇੱਕ ਇੱਥੇ ਹੈ ਮੰਨ ਲਓ।
ਠੀਕ ਆ, ਸੰਗਰੂਰ ਚ ਇੱਕ ਸੌ।
ਹਾਂਜੀ, ਪੰਜਾਹ ਸੱਠ ਮੈਸਾਂ ਦਾ ਉੱਥੇ ਹੈਗੀਆਂ ਤੇ ਉਰੇ ਵੀਹ ਕੁ ਮੱਝਾਂ ਹੈਗੀਆਂ, ਉਰੇ ਦੁੱਧੋਂ ਹਟੀਆਂ ਹੈਗੀਆਂ ਮੰਨ ਲਓ।
ਠੀਕ ਆ, ਇੱਥੇ ਵੀਹ ਮੱਝਾਂ ਨਾਲ ਦੁੱਧ ਦਾ ਵੀ ਕੰਮ ਆ।
ਹਾਂ, ਦੁੱਧ ਦਾ ਕੰਮ ਆ ਉੱਥੇ, ਉਰੇ ਦੁੱਧੋਂ ਹਟੀਆਂ ਹੈਗੀਆਂ ਮੰਨ ਲਓ।
ਠੀਕ ਵੀ ਲਾ ਲਓ ਦੋਸਤੋ, ਜੇ ਸੱਠ ਸੱਤਰ ਬਾਈ ਨੇ ਪਸ਼ੂ ਰੱਖੇ ਆ, ਇਹੋ ਜਿਹੇ ਕੇਸ ਰੋਜ਼ ਮੰਨ ਕੇ ਇਹੋ ਜਿਹੇ ਕੇਸਾਂ ਨਾਲ ਲੜ ਕੇ ਫੇਰ ਹੀ ਭਾਰ ਦਾ ਹੱਲ ਕੱਢਿਆ ਤੁਸੀਂ
ਹਾਂਜੀ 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 ਪਹਿਲਾਂ ਘਰੇ ਟਰਾਇਲ ਆਇਆ ਸੀ, ਇੱਕ ਮੱਝ ਪੂਰੀ ਬੱਚੇਦਾਨੀ ਕੱਢ ਗਈ ਸੀ।
ਆਪਣੇ।
ਉਦੋਂ ਬਾਅਦ ਉਹ ਦੋ ਸੂਏ ਸੂਪੀ ਸਹੀ ਸਲਾਮਤ ਰਹੀ।
ਅੱਛਾ ਯਾਰ, ਹਾਂ, ਜੇ ਬਾਈ ਨੇ ਪਸ਼ੂ ਰੱਖਿਆ, ਕਹਿੰਦਾ ਆਪਣੇ ਜਮਾ ਜਿੱਦੇ ਸ਼ੁਰੂ ਕਰਿਆ ਕੰਮ ਹਨਾ।
ਹਾਂਜੀ ਹਾਂਜੀ
ਬਾਕੀ ਦੋਸਤੋ ਬਾਈ ਨੇ ਜੇ ਆਪ ਸੱਠ ਸੱਤਰ ਪਸ਼ੂ ਰੱਖਿਆ ਵੀਰੇ, ਇਹਨਾਂ 'ਚ ਬੰਦਾ ਜਦੋਂ ਪਸ਼ੂ ਰੱਖੇ ਆ ਕੋਈ ਨਾ ਕੋਈ ਕੇਸ ਇਹੋ ਜਿਹੇ ਆਉਂਦੇ ਹੀ ਰਹਿੰਦੇ ਆ। ਭਾਰ ਦਾ ਤਾਂ ਲਗਭਗ ਇੰਨੇ ਪਸ਼ੂਆਂ 'ਚ ਨੋਰਮਲ ਜੀ ਗੱਲ ਆ ਆਈ ਆ। ਤੇ ਆਪਦੇ ਘਰੋਂ ਦਵਾਈ ਸ਼ੁਰੂ ਕਰੀ ਆ, ਆਪਦੇ ਘਰ ਦੇ ਪਸ਼ੂ ਤੇ ਵਰਤ ਕੇ।
ਜੀ ਹਾਂਜੀ
ਕਿਸੇ ਵੀ ਭਰਾ ਨੂੰ ਦੋਸਤੋ ਜੇ ਲੋੜ ਆ, ਨੰਬਰ ਭਰਾ ਦਾ ਹੇਠਾਂ, ਜਿੱਥੇ ਛੇ ਸੌ ਦੀ ਦਵਾਈ ਨੇ ਕੰਮ ਕਰਨਾ, ਉੱਥੇ ਛੇ ਸੌ ਦੀ ਲੱਗੂਗੀ, ਨਾ ਕਿ ਬਾਈ ਧੱਕੇ ਨਾਲ ਪੰਜ ਹਜ਼ਾਰ ਦੀ ਭੇਜ ਦੂ।
ਜੀ
ਜਿੱਥੇ ਪੰਜ ਦੀ ਨੇ ਕੰਮ ਕਰਨਾ, ਉੱਥੇ ਵੀਰੇ ਪੰਜ ਦੀ ਲੱਗਣੀ ਆ।
ਜੀ।
ਉਹ ਕੇਸ ਦੇ ਹਿਸਾਬ ਨਾਲ ਆ, ਉਹ ਆਪਾਂ ਨੂੰ ਵੀ ਵੀਰੇ ਪਤਾ। ਬਾਕੀ ਦੋਸਤੋ, ਸੇਵਾ ਦੇ ਤੌਰ ਤੇ ਅੱਗੇ ਵੀਡੀਓ ਵੀਰੇ ਭੇਜ ਦਿਓ ਜੇ ਚੰਗੀ ਲੱਗੀ। ਜੇ ਕੋਈ ਕਹਿ ਚਾਹੁੰਦਾ ਵੀ ਹਾਂ ਯਾਰ ਕਿਸੇ ਦਾ ਪਸ਼ੂ ਬਚ ਜੇ, ਜਾਨ ਬਚ ਜੇ, ਬੇਜ਼ਬਾਨਾਂ ਨਾਲ ਪਿਆਰ ਆ, ਤਾਂ ਅੱਗੇ ਸ਼ੇਅਰ ਕਰ ਦਿਓ।
ਫਾਰਮ। ਜੀ
ਫੇਰ ਅੱਗੇ ਸੇਵਾ 'ਚ ਬਾਈ ਉਤਰਿਆ।
ਜੀ।
ਬਾਕੀ ਦੋਸਤੋ, ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਇੱਕ ਇਹ ਸੇਵਾ ਸਮਝ ਕੇ ਕਰਿਓ। ਵੀਡੀਓ ਦੇਖਣ ਲਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।